ਆਹ ਤਾਂ ਬਲਰ ਕਰ ਦੂੰਗਾ ਮੈਂ, ਇਹਦੀ ਕਿਹੜਾ ਟੈਨਸ਼ਨ ਲਈ ਜਾਏਗਾ। ਫੇਸਬੁੱਕ ਦਾ ਆਪਾਂ ਇਹ ਵੀ ਰੱਖਦੇ ਹਾਂ ਯਾਰ, ਪ੍ਰਾਈਵੇਸੀ ਦਾ ਵੀ ਖਿਆਲ ਪੂਰਾ ਰੱਖਦੇ ਹਾਂ, ਠੀਕ ਆ। ਇਹੀ ਬੰਦਾ ਉਹ ਜਿਹਨੂੰ ਪਹਿਲ ਤੇ ਜਮਾ ਦਵਾਈ ਦਵਾਈ ਸੀ, ਠੀਕ ਹੈ, ਇੱਥੋਂ ਹੀ ਕੰਮ ਚੱਲਿਆ ਸੀ, ਜਿਵੇਂ ਰੱਬ ਨੇ ਕੋਈ ਸੇਵਾ ਲੈਣੀ ਹੁੰਦੀ ਆ, ਜਿਵੇਂ ਤੋਰਨਾ ਹੁੰਦਾ।
ਹੁਣ ਸੈੱਟ ਆ ਬਈ ਕੰਮ।
ਹੁਣ ਬਣ ਗਿਆ ਦੁਬਾਰੇ ਮਨ?
ਹਾਂ, ਵਿੱਚ ਦੀ ਥੋੜਾ।
ਹਾਂਜੀ ਸੰਤ ਜੀ, ਦਿਓ ਰਿਵਿਊ, ਆਪਣੇ ਦਰਸ਼ਕਾਂ ਨੂੰ ਪਤਾ ਲੱਗੇ ਵੀ ਕਿਵੇਂ ਆ, ਕਿੰਨਾ ਕੁ ਫਰਕ ਹੈ, ਕੀ ਗੱਲਬਾਤ ਆ।
ਆਹ ਦੇਖ ਲਓ ਜੀ, ਮੂੰਹ ਤੋਂ ਚਿਹਰੇ ਤੋਂ ਦੇਖ ਲਓ। ਹੁਣ ਹੋ ਗਿਆ ਮੈਨੂੰ ਤਕਰੀਬਨ ਮਹੀਨੇ ਵਾਂਗੂ ਹੋ ਗਿਆ ਨਾ ਜੀ।
ਹਾਂ, ਮਹੀਨਾ।
ਡਾਈਟ ਤੇ ਜ਼ੋਰ ਰੱਖੀਦਾ ਜੀ, ਹੁਣ ਨਸ਼ਾ ਪੱਤਾ ਤਾਂ ਕੋਈ ਹੈ ਨਹੀਂ। ਤੇ ਅੱਜ ਇੱਕ ਮੁੰਡਾ ਹੋਰ ਦਾਖਲਾ ਕਰਾਉਣਾ ਹੈ ਜੀ।
Very good.
ਆਹ ਮੁੰਡਾ ਹੈ ਜੀ।
ਆ ਜਾ ਬਾਈ, ਆ ਜਾ।
ਆ ਜਾ।
ਚੱਕਦਾ ਕਿਉਂ ਯਾਰ?
ਹਾਂਜੀ।
ਵਧੀਆ ਯਾਰ, ਨਿਕਲੋ ਯਾਰ ਵੀਰੇ ਚੋਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਬਾਈ।
ਉਹ ਨਹੀਂ, ਆਪ ਹੀ।
ਪੁਆਇੰਟ ਪ੍ਰੀਤ ਵੀਰੇ ਦਾ, ਫੇਰ ਵੀਰੇ ਦਾ। ਪਲੇਟ ਡਿੱਗ ਪਿਆ, ਪਲੇਟ ਡਿੱਗ ਪਿਆ।
ਚੱਲੇ ਆ ਮਿੱਤਰੋ ਫਿਰ ਆਪਾਂ ਸ਼ਹਿਰ ਤੇ, ਤੇ ਇੱਕ ਸ਼ਿਕਾਰੀ ਹੋਰ ਪਕੜ ਲਿਆ ਅੱਜ। ਬਹੁਤ ਆ ਯਾਰ ਚੂਹੀਆਂ, ਪਤਾ ਨਹੀਂ ਕਿੱਥੋਂ ਆਈਆਂ ਨੇ। ਆ ਗਈ ਮਿੱਤਰੋ ਮੰਜ਼ਿਲ ਆਪਣੀ। ਆ ਗਈ। ਆ ਰਹੀ ਆਈ ਵੀ ਬਸ। ਚੱਲੀ ਜਾਂਦੀਆਂ ਨੇ ਬਾਈ ਸਾਡੀਆਂ ਆਨਲਾਈਨ ਕਲਾਸਾਂ। ਫਿਰ ਅਸੀਂ ਆਹ ਵਿਹਾਰ ਜਾ ਕਰਦੇ ਹੁੰਦੇ ਆ ਬਈ ਆਪਦਾ ਰੀਲ ਦਾ ਯਾਰ, ਵੀ ਮੋਟੀਵੇਟ ਕਰਿਆ ਜਾਵੇ ਨੌਜਵਾਨਾਂ ਨੂੰ ਵੀ ਸਿਹਤ ਵੱਲ ਧਿਆਨ ਦਿਓ ਤੇ ਨਸ਼ਿਆਂ ਤੋਂ ਦੂਰੀ ਬਣਾਓ। ਇਹ ਤਾਂ ਫਿਰ ਜ਼ਰੂਰੀ ਹੁੰਦਾ ਨਾ ਸਾਡਾ, ਕਿਉਂਕਿ ਇਹਨੂੰ ਦੇਖ ਕੇ ਆਉਂਦੇ ਨੇ ਬੰਦੇ, ਜੁੜਦੇ ਨੇ। ਆਇਆ ਕਰੋ ਯਾਰ, ਨਿਕਲੋ ਘਰਾਂ ਚੋਂ, ਦਬਦੇ ਕਾਹਨੂੰ ਯਾਰ, ਇਹੀ ਕਹਿਣਾ ਸਾਡਾ ਵੀਰੇ।
ਰਿਲੈਕਸ ਹੋ ਜਾਂਦਾ ਸਰੀਰ।
ਸਰੀਰ, ਕਿਆ ਬਾਤ ਹੀ ਹੈ ਯਾਰ, ਮਾਹੌਲ ਹੀ ਬਦਲ ਜਾਂਦਾ।
ਦੇਖੋ।
ਠੀਕ ਹੈ, ਗੱਲ ਹਿੰਮਤ ਦੀ ਹੈ, ਥੋੜੀ ਹਿੰਮਤ ਕਰ ਲਓ ਯਾਰ। ਹਿੰਮਤੇ ਮਰਦਾ ਮਦਦੇ ਖੁਦਾ, ਜਿਵੇਂ ਆਪਣਾ ਉਹ ਕਹਿਣਾ ਹੁੰਦਾ, ਜਿਹੜਾ ਸਾਡੀ ਆਨਲਾਈਨ ਕਲਾਸ ਲਵਾਉਂਦਾ, ਉਹ ਕਹਿਣਾ ਹੁੰਦਾ, ਹਿੰਮਤੇ ਮਰਦਾ ਕਹਿੰਦਾ ਮਦਦੇ ਖੁਦਾ। ਜੇ ਬੰਦਾ ਹਿੰਮਤ ਕਰਦਾ ਕਹਿੰਦਾ ਤਾਂ ਖੁਦਾ ਮਦਦ ਕਰਦਾ, ਰੱਬ ਕਰਦਾ, ਠੀਕ ਆ। ਥੋੜੀ ਜਿਹੀ ਹਿੰਮਤ ਕਰੋ ਯਾਰ, ਗੱਲ ਕੁਛ ਵੀ ਨਹੀਂ ਬਾਈ, ਦਬੋ ਨਾ ਯਾਰ। ਹਾਂਜੀ।
ਕੱਲ ਪਰਸੋਂ ਵਾਲਾ ਕਾਹਤੇ ਪਾਇਆ ਹੋਇਆ?
ਉਹਦੀ ਇਹਦੀ ਪਾਇਆ ਹੋਇਆ ਯਾਰ ਉਹ ਮੈਨੂੰ ਲੱਗਦਾ ਫੇਸਬੁੱਕ। ਵੀ ਮਿੱਤਰੋ, ਹੁਣ ਚੱਲੇ ਆਂ ਜੀ ਆਪਾਂ ਬਰਨਾਲੇ ਦਵਾਈ ਜੀ ਦਵਾਉਣ। ਇੱਕ ਮੁੰਡੇ ਨੂੰ ਓਟੀ ਸੈਂਟਰ 'ਚ ਭਰਤੀ ਕਰਾਉਣਾ, ਤਿੰਨ ਚਾਰ ਦਵਾਈ ਵਾਲੇ ਨੇ, ਬਾਕੀ ਕਰਮਗੜ੍ਹ ਤੋਂ ਨੇ, ਮਿਲੇ ਉਹਨੇ ਤੁਹਾਨੂੰ। ਨਵਤੀ ਜੋ ਚੱਕਣਾ ਮਿੱਤਰੋ ਮੁੰਡਾ, ਆ ਕੇ ਉੱਥੇ ਆਉਣਗੇ ਬਰਨਾਲੇ। ਪਹੁੰਚ ਗਏ ਹਸਪੀਟਲ ਜੀ, ਇੱਥੇ ਮਿਲਣਗੇ ਆਪਣੇ ਬੰਦੇ ਵੀ। ਇੱਥੇ ਲਾ ਦਈਏ ਯਾਰ, ਇੱਥੇ ਲਾ ਦਈਏ। ਵੀ ਦੋਸਤੋ, ਆਹ ਵੀਰੇ ਵੀਰ, ਠੀਕ ਹੈ, ਇਹ ਖਾਂਦਾ ਨਸ਼ਾ ਪੱਤਾ, ਹੁਣ ਇਹਨੂੰ ਅੱਜ ਦਵਾਈ ਦਵਾਉਣੀ ਆ। ਹੋਰ ਠੀਕ ਹੈ ਵੀਰੇ?
ਹਾਂ।
ਕੀ ਕਰਦਾ ਨਸ਼ਾ, ਕੀ ਕਰਦਾ?
ਨਸ਼ਾ ਜੀਭ ਵਾਲੀਆਂ ਗੋਲੀਆਂ ਹੋ ਗਈਆਂ, ਸਨੇਚਰ ਹੋ ਗਏ, ਇਹ ਕਰਦਾ ਜੀ।
ਹੋਰ ਨਿਕਲੋ ਯਾਰ ਵੀਰੇ ਚੋਂ, ਤੇਰੀ ਤਾਂ ਉਮਰ ਵੀ ਕੁਛ ਨਹੀਂ ਯਾਰ। ਉਮਰ ਕਿੰਨੀ ਆ?
ਉਮਰ ਮੇਰੀ ਹੋਊ 20 ਕੁ ਸਾਲ ਦੀ।
20 ਕੁ ਸਾਲ?
ਹਾਂ।
20 ਕੁ ਸਾਲ ਯਾਰ ਕੁਛ ਵੀ ਆ ਬਾਈ, ਹੁਣ ਤਾਂ ਨਿਕਲੋ ਯਾਰ ਹਨਾ। ਬਸ ਇਹੀ ਆ ਬਾਈ। ਹੋਰ ਵੀ ਜੇ ਕੋਈ ਮੇਰਾ ਵੀਰ ਛੱਡਣਾ ਚਾਹੁੰਦਾ ਤਾਂ ਸੰਪਰਕ ਕਰ ਸਕਦਾ ਸਾਡੇ ਨਾਲ, ਠੀਕ ਆ। ਨੰਬਰ ਤੁਹਾਨੂੰ ਪਤਾ ਹੀ ਆ, ਇਹਦੇ ਲਾਇਆ ਵੀ ਹੋਇਆ ਮੇਰਾ ਆਈਡੀ ਤੇ। ਪਰ ਨਿਕਲੋ ਚੰਗਾ ਵੀਰੇ, ਇਹੀ ਕਹਿਣਾ ਸਾਡਾ ਤਾਂ ਯਾਰ।
ਠੀਕ ਹੈ ਜੀ। ਨਹੀਂ ਨਹੀਂ ਬਈ।
ਵਧੀਆ ਛੱਡੋ ਯਾਰ, ਕੁਛ ਨਹੀਂ ਰੱਖਿਆ ਜਾ। ਆਹ ਤਾਂ ਬਲਰ ਕਰ ਦੂੰਗਾ ਮੈਂ, ਇਹਦੀ ਜਿਹੜਾ ਟੈਨਸ਼ਨ ਲਈ ਜਾਗਾ। ਫੇਸਬੁੱਕ ਦਾ ਆਪਾਂ ਐ ਵੀ ਰੱਖਦੇ ਹਾਂ ਯਾਰ, ਪ੍ਰਾਈਵੇਸੀ ਦਾ ਵੀ ਖਿਆਲ ਪੂਰਾ ਰੱਖਦੇ ਹਾਂ, ਠੀਕ ਆ।
ਹਾਂ, ਰੱਖ ਰੱਖ ਦੇ ਬਾਈ।
ਐ ਵੀ ਹੋਰ ਵੀ ਬਾਈ ਕਹਿੰਦੇ ਆ ਯਾਰ, ਜੇ ਕਈ ਵਾਰੀ ਕੋਈ ਅਗਲਾ ਕਹਿੰਦਾ ਹੁੰਦਾ ਨਾ ਵੀ ਆਪਾਂ ਫੇਸ ਮੂਹਰੇ ਨਹੀਂ ਆਉਣਾ ਚਾਹੁੰਦਾ ਹੁੰਦਾ, ਕੋਈ ਚੱਕਰ ਨਹੀਂ ਯਾਰ, ਉਹਦਾ ਵੀ ਆਪਾਂ ਪੂਰਾ ਖਿਆਲ ਰੱਖਦੇ ਹਾਂ, ਠੀਕ ਆ ਨਾ। ਉਹਦਾ ਬਲਰ ਕਰ ਦਿਆਂਗੇ। ਬਸ ਇਹੀ ਕਹਿਣਾ। ਹੋਰ ਕੋਈ ਨਸ਼ਾ ਪੱਤਾ ਕਰਦਾ ਕਮਾਂਡ 'ਚ, ਠੀਕ ਆ, ਉਹਨੂੰ ਵੀ ਕਹੀਂ ਯਾਰ, ਸਮਝਾਓ ਹਨਾ, ਨਿਕਲੋ ਯਾਰ ਕੋਈ।
ਨਹੀਂ ਕੋਈ ਨਹੀਂ, ਠੀਕ ਹੈ। ਬਹੁਤ ਵਧੀਆ ਬਾਈ ਕੰਮ ਕਰਦਾ ਗਾ, ਇਹਨੂੰ ਸਪੋਰਟ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਬਾਈ। ਕੋਈ ਨਹੀਂ ਨਸ਼ੇ ਵਾਲਾ ਦਾ ਹੱਥ ਫੜਦਾ, ਠੀਕ ਆ ਬਾਈ, ਸਪੋਰਟ ਕਰੋ।
ਬਲੌਗ ਦੇਖ ਕੇ ਦੇਖਦਾ ਨੇ ਬਾਈ।
ਹਾਂ, ਬਲੌਗ ਦੇਖ ਕੇ ਹੀ ਆਇਆ ਸੀ ਬਾਈ ਤੁਹਾਡੇ ਕੋਲ, ਤੁਹਾਨੂੰ ਬਲੌਗ ਦੇਖ ਕੇ ਫੋਨ ਕਰਿਆ ਸੀ ਮੈਂ।
ਹਾਂ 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 ਬਾਈ, ਹਾਂ ਨਹੀਂ ਉਹੀ ਮੈਂ ਕਹਿਣਾ ਹੁੰਦਾ ਯਾਰ ਬਾਈ, ਆਹ ਫਰਕ ਆਣਾ ਜਿਹੜੇ ਕਹਿੰਦੇ ਹੁੰਦੇ ਨੇ ਵੀ ਐਂ ਵੀਡੀਓ, ਅਗਲਾ ਕਹਿੰਦਾ ਐਂ ਕੀ ਛੱਡਿਆ ਜਾਂਦਾ, ਐਂ ਕਿਹੜਾ ਛੱਡ ਦੂ ਕਿਸੇ ਦੇ ਕਹੇ ਤੋਂ।
ਵੀਡੀਓ ਦਾ ਬਈ ਇਹੀ ਫਾਇਦਾ ਹੈਗਾ।
ਆਹ ਇਹ ਫਰਕ ਪੈਂਦਾ ਯਾਰ, ਠੀਕ ਆ।
ਨਹੀਂ ਪੈਂਦਾ ਜੀ, ਬਹੁਤ ਫਰਕ ਪੈਂਦਾ।
ਵੀ ਜੇ ਮੈਨੂੰ ਦੀਂਦਾ ਹਨਾ ਤਾਂਹੀਓ ਮੈਂ ਪਾਉਣਾ ਯਾਰ ਹਨਾ, ਜੇ ਮੈਨੂੰ ਰਿਸਪੌਂਸ ਮਿਲਦਾ ਜਿਹੜੀ ਗੱਲ ਆ।
ਹਾਂ, ਨਹੀਂ ਬਹੁਤ ਫਰਕ ਪੈਂਦਾ ਜੀ ਇਹ ਚੀਜ਼ ਨਾਲ।
ਹਾਂ
ਹੁਣ ਮੈਨੂੰ ਪਤਾ ਲੱਗਿਆ ਤਾਂ ਹੀ ਆਇਆ ਮੈਂ।
ਹਾਂ ਨਹੀਂ ਮੈਨੂੰ ਵੀ ਯਾਰ ਫਿਰ ਬਹੁਤ ਖੁਸ਼ੀ ਹੁੰਦੀ ਆ ਨਾ ਜਦੋਂ ਕੋਈ ਐ ਮਿਹਨਤ ਦਾ ਹੀ ਮੁੱਲ ਹੁੰਦਾ, ਮਤਲਬ ਕਿ ਜਿਹੜਾ ਮੈਂ ਵੀਡੀਓ ਮੱਤਾਂ ਮਾਰਦਾ ਮੈਨੂੰ ਐ ਹੁੰਦਾ ਵੀ ਠੀਕ ਹੈ ਕੋਈ ਬਦਲੇ।
ਹਾਂ, ਨਹੀਂ ਥੋੜਾ ਬਹੁਤ ਜੀ, ਇਹਦਾ ਬਾਹਲੀ ਵੱਡੀ ਸੇਵਾ ਹੈਗੀ, ਹਰ ਕੋਈ ਨਹੀਂ ਕਰਦਾ ਇਹ, ਕੋਈ ਹੱਥ ਫੜਦਾ ਹੈਗਾ, ਬਾਹਲੀ ਵੱਡੀ।
ਹੂੰ ਹੂੰ ਬਸ ਹੁਣ ਮਿਹਨਤ ਨੂੰ ਆਹੋ।
ਕਿਉਂਕਿ ਨਸ਼ੇ ਨਾਲ ਬੰਦਾ ਸੁਖੀ ਨਹੀਂ ਰਹਿੰਦਾ, ਦੁਖੀ ਰਹਿੰਦਾ ਕਰਕੇ ਵੀ, ਤੇ ਨਾ ਕਰੇ ਫਿਰ ਤਾਂ ਰਹਿਣਾ ਹੀ ਰਹਿਣਾ ਗਾ।
ਹਾਂ
ਇਹ ਬਹੁਤ ਵੱਡੀ ਬਿਮਾਰੀ ਹੈ, ਇਹ ਬਿਮਾਰੀ ਇੱਕ ਤਰ੍ਹਾਂ ਦੀ ਆਪਾਂ ਬਿਮਾਰੀ ਲਾਈ ਬੈਠੇ ਹੈਗੇ।
ਹਾਂ ਹਾਂ
ਇਹ ਕੋਈ ਬਾਹਲਾ ਫਾਇਦਾ ਨਹੀਂ ਹੈਗਾ ਇਹ 'ਚ। ਸਾਰੇ ਜਾਣੇ ਨਿਕਲੋ ਤੇ ਵਧੀਆ ਰਹੋ ਖੁਸ਼।
ਹਾਂ ਇਹੀ ਆਪਾਂ ਵੀ ਇਹੀ ਕਹਿੰਦੇ ਹੁੰਦੇ ਆ ਬਾਈ ਯਾਰ, ਪਹਿਲਾਂ ਤਾਂ ਮੰਨੋ ਵੀ ਤੁਸੀਂ ਬਿਮਾਰੀ ਆ ਯਾਰ, ਫਿਰ ਬਿਮਾਰੀ ਦਾ ਹੱਲ ਵੀ ਆ ਹਨਾ ਹਰੇਕ ਦਾ ਯਾਰ। ਬਾਕੀ ਕਹਿਣੀ ਅੱਜ ਤਾਂ ਡੇਲੀ ਵੀ ਕਹਿੰਦੇ ਆ ਯਾਰ, ਕੋਈ ਐ ਨਹੀਂ ਹੈਗਾ ਵੀ ਅੱਜ ਕੋਈ ਖਾਸ ਕਹਿੰਦੇ ਆ, ਪਰ ਐਂ ਆ ਵੀ ਯਾਰ ਨਿਸ਼ਚਾ ਕਰੋ, ਬਣਾਓ ਮਨ ਜਿਵੇਂ ਬਾਈ ਨੇ ਬਣਾਇਆ ਯਾਰ।
ਹਾਂ
ਆ ਜੀਭ ਵਾਲੀਆਂ ਗੋਲੀਆਂ ਇਹ ਤਾਂ ਆਪ ਗੁਲਾਮੀ ਆ ਯਾਰ, ਜਿਵੇਂ ਆ ਬਾਈ ਵੀ ਜੀਭ ਵਾਲੀਆਂ ਖਾਂਦਾ, ਨਾਲੇ ਸਿਗਨੇਚਰ ਸਿਗਨੂਚਰ ਹੋਰ ਲੱਲਾ ਖੱਕਾ। ਪਰ ਨਿਕਲੋ ਯਾਰ, ਬਸ ਇਹੀ ਗੱਲ ਆ। ਦਬਾਉਂਦੇ ਆ ਹੁਣ ਬਾਈ, ਮਨ ਪੂਰਾ ਬਣਿਆ ਹੋਇਆ ਨਾ ਪੂਰਾ, ਬਾ ਹੁਣ ਫੇਰ ਹੀ ਫਾਇਦਾ ਹੁੰਦਾ ਯਾਰ ਦਵਾਈ ਲੈਣ ਦਾ।
ਹਾਂ ਹਾਂ ਜੀ, ਪੂਰਾ ਫੇਰ ਹੀ ਕਰਿਆ ਜੀ ਕਾਲ। ਹਾਂ
ਹੁਣ ਮੈਂ ਅੱਧੇ ਕੱਚੇ ਪੈਰੋਂ ਮਨ ਲੈ ਲੈਂਦੇ ਨੇ, ਫਿਰ ਉਹਦਾ ਕੋਈ ਫਾਇਦਾ ਵੀ ਨਹੀਂ
ਹਾਂ ਜੀ, ਜਿਵੇਂ ਅੱਜ ਮੈਂ ਦਵਾਈ ਲੈ ਕੇ ਕੱਲ੍ਹ ਨੂੰ ਉਹ ਦਵਾਈ ਵੀ ਖਾਈ ਜਾਵਾਂ, ਵਿੱਚ ਹੀ ਨਸ਼ਾ ਕਰੀ ਜਾਵਾਂ।
ਵਿੱਚ ਨਸ਼ਾ ਉਵੇਂ ਨਾ ਯਾਰ।
ਹਾਂ ਜੀ, ਫਿਰ ਤਾਂ ਨਾਲ ਤਾਂ ਤੁਹਾਨੂੰ ਐਂ ਲੱਗੂਗਾ ਵੀ ਯਾਰ ਗਲਤ ਗੱਲ ਆ, ਮੈਨੂੰ ਤਾਂ ਲੱਗਣੀ ਲੱਗਣੀ ਆ।
ਹਾਂ ਹਾਂ ਮੈਨੂੰ ਕੀ ਉਹਦਾ ਆਪ ਨੂੰ ਬੜਾ ਵੱਡਾ ਧੋਖਾ ਬਾਈ।
ਹਾਂ ਹਾਂ ਜੀ।
ਮੈਂ ਹਰੇਕ ਨੂੰ ਇਹ ਕਹਿਣਾ ਵੀ ਲੇਟ ਲੈ ਲਓ ਯਾਰ, ਮਹੀਨਾ ਹੋਰ ਕਰਕੇ ਬਾਅਦ ਚ ਲੈ ਲਿਓ, ਪਰ ਜਿੱਦੇ ਲੈ ਲਈ ਦਵਾਈ ਉਹਦੇ ਫਿਰ ਦਵਾਈ ਦੇ ਬਣ ਕੇ ਚੱਲੋ ਯਾਰ, ਉਹਦੇ ਨਸ਼ਾ ਨਾ ਵਿੱਚ।
ਹਾਂ ਜੀ। ਹਾਂ, ਧੋਖਾ ਨਾ ਕਰੋ ਜੀ। ਹਾਂ, ਸਹੀ ਗੱਲ ਆ ਜੀ, ਧੋਖਾ ਨਾ ਕਰੋ ਬਾਈ।
ਹਾਂ ਚੱਲੀਏ ਫਿਰ,
ਹਾਂਜੀ,
ਕਿਵੇਂ ਆ? ਪਹਿਲਾਂ ਤਾਂ ਹੈਪੀ ਬਰਥਡੇ ਤੈਨੂੰ ਯਾਰ,
ਵਧਾਈਆਂ ਭਾਈ, ਰੱਬ ਸਭ ਨੂੰ ਤੰਦਰੁਸਤੀ
ਰੱਬ ਲੰਮੀ ਉਮਰ ਕਰੇ ਤੇਰੀ, ਠੀਕ ਆ, ਤਰੱਕੀਆਂ ਬਖਸ਼ੇ, ਆਹ ਨਸ਼ੇ ਦੀ ਦਲਦਲ ਚੋਂ ਕੱਢੇ। ਹਾਂ ਜੀ ਬਿੱਟੂ ਜੀ, ਕੀ ਹਾਲਤ ਬਣਾ ਲਈ ਓਏ?
ਵਧੀਆ ਜੀ। ਹਾਲਤ ਸੈੱਲ ਵਾਲੇ ਡਾਊਨ ਹੋ ਗਏ ਸੀ ਬਾਈ, ਇੱਕ ਤਾਂ ਯਾਰ ਇੱਕ ਥੋੜਾ ਜਿਹਾ ਦਿਮਾਗ ਤੇ ਟੈਨਸ਼ਨ ਜੀ ਸੀਗੀ।
ਹਾਂ, ਪਹਿਲਾ ਪੇਸ਼ੈਂਟ ਮੇਰਾ ਇਹੀ ਹੈ, ਪਹਿਲਾ ਪੇਸ਼ੈਂਟ ਤੂੰ ਹੀ ਸੀ ਮੇਰਾ, ਤਾਂ ਇੱਥੋਂ ਸ਼ੁਰੂਆਤ ਕਰੀ ਸੀ।
ਹੋਰ
ਵਧੀਆ, ਤੂੰ ਵੀ ਮਾੜਾ ਜਿਹਾ ਆਪਣੇ ਫੈਸਲਾ ਹੁਣ ਦੁਬਾਰੇ ਫੇਰ ਮਨ ਬਣ ਗਿਆ, ਤੈਨੂੰ ਦੱਸਿਆ ਹੁਣ ਨਾ ਡੋਲਣ ਦੇ ਯਾਰ।
ਹੁਣ ਨਹੀਂ।
ਇਹ ਜਾਣਦੇ ਹੋ ਵੀਰੇ ਤੁਸੀਂ ਵੀਰ ਨੂੰ ਹਨਾ, ਬਿੱਟੂ ਦੁਬਾਰੇ ਫੇਰ ਯਾਰ ਤੁਹਾਨੂੰ ਦੱਸਿਆ ਜਿਵੇਂ ਪਹਿਲਾਂ ਕਹਿੰਦੇ ਸੀ ਹਨਾ ਵੀ ਬਣਾਇਆ ਸੀ ਇਹਨੇ ਮਨ, ਪਹਿਲਾਂ ਇਹੀ ਬੰਦਾ ਉਹ ਜਿਹਨੂੰ ਪਹਿਲ ਤੇ ਜਮਾ ਦਵਾਈ ਦਵਾਈ ਸੀ, ਠੀਕ ਹੈ, ਇੱਥੋਂ ਹੀ ਕੰਮ ਚੱਲਿਆ ਸੀ, ਜਿਵੇਂ ਰੱਬ ਨੇ ਕੋਈ ਸੇਵਾ ਲੈਣੀ ਹੁੰਦੀ ਆ, ਜਿਵੇਂ ਤੋਰਨਾ ਹੁੰਦਾ, ਹੁਣ ਬਣ ਗਿਆ ਦੁਬਾਰੇ ਮਨ।
ਓਕੇ। ਹੂੰ। ਹੁਣ ਸੈੱਟ ਆ ਬਾਈ ਕੰਮ। ਹਾਂ ਹਾਂ, ਵਿੱਚ ਦੀ ਥੋੜਾ ਜਿਹਾ ਉਹ ਹੋ ਗਿਆ ਸੀਗਾ, ਹੋ ਜਾਂਦਾ ਗਾ।
ਠੀਕ ਐਂ ਤਾਂ ਯਾਰ ਮਾਣਾ ਤੈਨੂੰ ਦੱਸਿਆ, ਐਂ ਤਾਂ ਐਡਾ ਈਜੀ ਥੋੜੀ, ਐਂ ਤਾਂ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਯਾਰ।
ਹਾਂ, 2 ਮਹੀਨੇ ਬਾਅਦ ਦੁਬਾਰੇ ਫੇਰ ਚੱਲ ਪਿਆ ਸੀਗਾ। ਹੁਣ ਐ ਵੀ 2-3 ਦਿਨ ਹੁਣ ਐ ਜੇ ਵੀ ਦਵਾਈ ਲੈ ਕੇ ਯਾਰ ਦੁਬਾਰੇ ਵੀ ਹੁਣ ਨਹੀਂ ਹੋਰ ਜੀ ਇਹੋ ਜਿਹੀ ਸੰਗਤ ਹੋਰ ਜਿਹਾ ਹੋ ਜਾਂਦਾ ਨਾ ਕੰਮ।
ਹਾਂ ਹਾਂ ਨਾ ਬਈ ਯਾਰ ਵੱਡੀ ਗੱਲ ਤਾਂ ਉਹੀ ਕਹਿਣਾ ਹੁੰਦਾ ਵੀ ਹਨਾ, ਆਪਦਾ ਸੰਗਤ ਤੋਂ ਮਾੜਾ ਜਿਹਾ ਪਾਸਾ ਵੱਟਿਆ ਕਰੋ।
ਹਾਂ। ਹੋਰ
ਜੇ ਯਾਰ ਬੰਦਾ ਨਾਲ ਖਾਂਦਾ ਪੀਂਦਾ ਯਾਰ ਉਹਦੇ ਕੋਲ ਤਾਂ ਜਾਓ ਵੀ ਨਾ ਯਾਰ, ਉਹ ਕੀ ਸਮਾਰੂ ਯਾਰ ਜਿਹੜਾ ਆਪ ਨਸ਼ਾ ਕਰਦਾ, ਉਹ ਸੋਨੂੰ ਕਿੱਥੇ ਕਹੂ ਵੀ ਛੱਡ ਦੂ, ਕਹਿ ਦੂਗਾ?
ਹੋਰ ਹੁਣ ਐ ਵੀ
ਨਹੀਂ ਕਹਿ ਸਕਦਾ ਯਾਰ, ਚਾਹੇ ਉੱਤੋਂ ਕਹਿ ਦੂ ਪਰ ਅੰਦਰੋਂ ਨਹੀਂ ਨਾ, ਅੰਦਰੋਂ ਦਾ ਅਗਲੇ ਨੂੰ ਪਤਾ ਹੀ ਹੁੰਦਾ ਵੀ ਕੀ ਆ।
ਹਾਂ, ਅੰਦਰੋਂ ਦਾ ਮਨ ਹੋ ਜਾਂਦਾ।
ਹੈ ਹੁਣ ਪੂਰਾ ਤਕੜਾ ਰਹੀ ਚੰਗਾ ਬਿੱਟੂ, ਤੈਨੂੰ ਯਾਰ ਪਹਿਲਾਂ ਵੀ ਐਂ ਕਿਹਾ ਸੀ, ਠੀਕ ਆ, ਤੇਰੇ ਨਾਲ ਆ ਕੋਈ।
ਕੋਈ ਨਾ ਕੋਈ ਨਾ। ਹੋਰ 2-3 ਮਹੀਨੇ ਵਧੀਆ ਹੋ ਗਿਆ ਸੀ, ਫੇਰ ਦੁਬਾਰੇ ਤੈਨੂੰ ਪਤਾ ਜਦੋਂ ਐ ਜੇ ਹੋ ਜਾਂਦਾ ਕੋਈ ਨਾ ਕੋਈ, ਚੱਲ ਮਾੜਾ ਮੋਟਾ ਕਈ ਵੀ ਕਹਿੰਦੇ ਹੁੰਦੇ ਆ ਦੁੱਖ ਸੁੱਖ ਪਰਮਾਤਮਾ।
ਹਾਂ ਨਹੀਂ ਸਿੱਖੇ ਯਾਰ ਹਰੇਕ ਚੀਜ਼ ਤੋਂ, ਐਂ ਨਹੀਂ ਚੱਲ ਕੋਈ ਨਾ ਨਸ਼ਾ ਕਰ ਲਿਆ, ਆਪਾਂ ਐਂ ਨਹੀਂ ਕਹਿੰਦੇ ਗਲਤੀ, ਜਿਵੇਂ ਮੈਂ ਪਹਿਲਾਂ ਕਹਿਣਾ ਹੁੰਦਾ ਨਸ਼ਾ ਗਲਤੀਆਂ ਹੁੰਦੀਆਂ ਹੁੰਦੀਆਂ ਨੇ ਬੰਦੇ ਤੋਂ ਯਾਰ, ਕੋਈ ਕ੍ਰਾਈਮ ਥੋੜੀ ਕਰਤਾ, ਪਰ ਐਂ ਵੀ ਹੁਣ ਜਿਵੇਂ ਤੂੰ ਦੁਬਾਰੇ ਲੱਗ ਗਿਆ ਸੀ ਵਿੱਚ ਦੀ, ਹੁਣ ਉਹ ਚੀਜ਼ ਤੋਂ ਸਿੱਖਿਆ ਲਈ, ਠੀਕ ਹੈ, ਸਿੱਖਿਆ ਮਤਲਬ ਕਿ ਐਂ ਵੀ ਯਾਰ ਹਾਂ ਆਪਾਂ ਨਸ਼ਾ ਕਰਨ ਲੱਗ ਗਏ ਦੁਬਾਰੇ, ਵੀ ਕੀ ਮਿਲ ਗਿਆ, ਮਿਲਿਆ ਕੁਛ, ਭਾਵੇਂ ਨਾ ਸਿਹਤ ਹੀ ਅੱਗੇ ਨੂੰ ਡਾਊਨ ਹੀ ਹੋਇਆ ਹੈ।
ਹਾਂ ਹਾਂ। ਹੂੰ ਹੂੰ। ਉਹ ਨਹੀਂ ਮਿਲਿਆ, ਹੋਰ ਡਾਊਨ ਹੋ ਗਿਆ ਕੰਮ। ਹੋਰ
ਫਿਰ ਉਹੀ ਆ ਵੀ ਆਹ ਚੀਜ਼ਾਂ ਯਾਰ ਜਦੋਂ ਸਿੱਖੋਗੇ ਨਾ, ਚੈਨ ਮਿਲ ਗਿਆ ਸੀ, ਨਸ਼ਾ ਕਰ ਲਿਆ ਸੀ, ਕੋਈ ਸੁੱਖ ਆ ਗਿਆ ਸੀ, ਸ਼ਾਂਤੀ ਹੈਗੀ ਸੀ, ਹੈਂ।
ਨਜ਼ਾਰੇ ਸੀ ਭੈਣ ਚੋ, ਇਹ ਤਾਂ ਹੁਣ ਤਾਂ ਊਂ ਦੁਬਾਰੇ ਭੈਣ ਹੁਣ ਤੇ ਦਿਮਾਗ ਤੇ ਉਹੀ ਚੀਜ਼
ਫਿਰ ਉਹੀ ਗੱਲ ਕਹਿਣਾ ਵੀ ਨਸ਼ਾ ਕਰਕੇ ਯਾਰ ਜੇ ਤੂੰ ਕਹੇ ਬੰਦਾ ਖੁਸ਼ੀ ਨੂੰ ਨਸ਼ਾ ਕਰਦਾ, ਨਜ਼ਾਰੇ ਨੂੰ ਨਸ਼ਾ ਕਰਕੇ ਨਾ ਤਾਂ ਨਜ਼ਾਰੇ ਆਉਂਦੇ ਨਾ ਖੁਸ਼ੀ ਮਿਲਦੀ ਹੈ, ਠੀਕ ਆ, ਟੈਨਸ਼ਨ ਆ ਪੈਸਿਆਂ ਦਾ ਕਰ ਲਓ, ਐਂ ਕਰ ਲਓ, ਜੁਗਾੜ ਦਾ ਕਰ ਲਓ, ਵਾਹ ਕਰ ਲਓ, ਸੌ ਨੀਂਦ ਨਹੀਂ, ਠੀਕ ਆ, ਵੱਧ ਕਰ ਲਿਆ ਬੰਦਾ ਊਂ ਟਾਈਟ ਹੋ ਕੇ ਪੈ ਜਾਂਦਾ, ਘੱਟ ਰਹਿ ਗਿਆ ਫਿਰ ਐਂ ਫਿਕਰ ਰਹਿੰਦੀ ਆ ਵੀ ਦੁਬਾਰੇ ਕਿੱਥੋਂ ਕਰੀਏ, ਦੁਬਾਰੇ ਕਿੱਥੋਂ ਕਰੀਏ, ਹੈਂ।
ਯਾਰ। ਹਾਂ, ਉਹ ਯਾਰ ਟੈਨਸ਼ਨ ਆ ਬਸ ਦਿਮਾਗ ਦੇ। ਹੂੰ। ਪਰਚੀ ਕਟਾਈ ਹੈ ਹੁਣ ਨਾ, ਪਰਚੀ ਕਟਾਈ ਹੈ।
ਪਰਚੀ ਦਾ ਕਟਾਉਣੇ ਆ ਬਸ, ਹੋਰ ਹੁਣ ਬਾਹਾਂ ਹੀ ਆ ਵੀ ਤਕੜਾ ਰਹੀ।
ਵਧੀਆ ਵਧੀਆ, ਓਕੇ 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 ਜੀ।
ਉਹ ਦੁਬਾਰੇ ਫੇਰ ਬੰਸ ਅਗੇਨ।
ਵਧੀਆ ਵੀਰੇ, ਵਧੀਆ
ਪਹਿਲਾਂ ਬਈ ਆ ਯਾਰ ਦਾ ਆਪਣੇ ਦਾ ਅੱਜ ਬਰਥਡੇ ਆ, ਸਾਰੇ ਇਹਨੂੰ ਦਿਓ ਬਰਥਡੇ ਦੀਆਂ ਵਧਾਈਆਂ।
ਵਧੀਆ। ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ। ਬਾਈ ਦੀ ਬਹੁਤ ਵੱਡੀ ਕਿਰਪਾ ਯਾਰ।
ਪਹਿਲਾਂ ਮੈਂ ਅਸੀਸ ਦੇ ਦਾਂ ਤੈਨੂੰ, ਪਹਿਲਾਂ ਤਾਂ ਪ੍ਰਮਾਤਮਾ ਤੇਰੀ ਬਹੁਤ ਲੰਮੀ ਲੰਮੀ ਉਮਰ ਕਰੇ, ਠੀਕ ਆ, ਤੈਨੂੰ ਆਹ ਹੀ ਝੁੰਨ ਕੱਢੇ ਯਾਰ, ਤੈਨੂੰ ਹੌਸਲਾ ਦੇਵੇ, ਠੀਕ ਆ, ਦਿਨ ਰਾਤ ਤਰੱਕੀਆਂ ਕਰੇ।
ਹਾਂ, ਹੁਣ ਤਾਂ ਵਾਹਿਗੁਰੂ ਦਾ ਹੱਥ।
ਬਾਕੀ ਤੁਹਾਨੂੰ ਦੱਸਦੇ ਆ ਵੀਰੇ, ਇਹ ਮੁੰਡੇ ਨੂੰ ਦਵਾਈ ਲੈ ਕਿੰਨਾ ਟਾਈਮ ਹੋਇਆ?
ਮਹੀਨਾ ਹੋ ਗਿਆ ਵੀਰੇ,
ਮਹੀਨਾ ਹੋ ਗਿਆ ਬਾਈ, ਜਿੰਮ ਜੁਆਇਨ ਕਰ ਲਈ, ਜਿਹੜੀ ਮੈਂ ਵੱਡੀ ਗੱਲ ਮੈਨੂੰ ਵਧੀਆ ਲੱਗਦੀ ਹੁੰਦੀ ਆ।
6-7 ਦਿਨ ਹੋ ਗਏ ਜੀ ਬਈ। 4 ਕਿਲੋ ਵਜਨ ਗੇਨ ਕਰ ਲਿਆ।
6-7 ਦਿਨ ਹੋ ਗਏ, 4 ਕਿਲੋ ਵਜਨ ਗੇਨ ਕਰ ਲਿਆ। ਮੈਂ ਬਈ ਐਂ ਕਹਿਣਾ ਹੁੰਦਾ ਵੀ ਜਦੋਂ ਤੁਸੀਂ ਨਵਾਂ ਕੁਛ ਕਰੋਗੇ ਹਨਾ, ਚੰਗੀਆਂ ਚੀਜ਼ਾਂ ਕਰੋਗੇ ਯਾਰ, ਪੁਰਾਣੀਆਂ ਆਪੇ ਆਪ ਖਤਮ ਹੋ ਜਾਣਗੀਆਂ, ਉਹੀ ਮੇਰਾ ਕਹਿਣਾ ਹੁੰਦਾ। ਹੁਣ ਇਹ ਬਾਈ ਚੰਗੀਆਂ ਆਦਤਾਂ ਪਾ ਰਿਹਾ, ਹਾਂ ਪੂਰਾ ਪੂਰਾ ਪੈਂਦਾ, ਠੀਕ ਆ।
ਬਾਜੇ ਜੀ ਸੰਗਤ ਆ ਬਈ, ਉਹ ਜੀ ਬੰਦੇ ਤੇ ਅਸਰ ਪੈਂਦਾ ਉਹ ਜਿਹਾ।
ਹੁਣ ਇਹਨੇ ਜਿੰਮ ਜੁਆਇਨ ਕਰ ਲਈ ਬਾਈ, ਜਿੰਮ ਜਾਂਦਾ, ਠੀਕ ਆ, ਐਂ ਫਰਕ ਪੈਂਦਾ ਹੁੰਦਾ ਹੈ,
ਜ਼ਿੰਦਗੀ ਨਾਲ ਪਿਆਰ ਪਾਓ ਬਾਈ, ਜ਼ਿੰਦਗੀ ਨਾਲ ਪਿਆਰ, ਜ਼ਿੰਦਗੀ ਬਹੁਤ ਸੋਹਣੀ ਹੈ, ਜ਼ਿੰਦਗੀ ਬਹੁਤ ਛੋਟੀ ਹੈ।
ਹਾਂ ਐਂ ਫਰਕ ਪੈਂਦਾ ਹੁੰਦਾ ਹੌਲੀ ਹੌਲੀ ਯਾਰ, ਕਦਮ ਕਦਮ ਨਾਲ, ਠੀਕ ਆ, ਆਪੀ ਮੰਜ਼ਿਲ ਤੱਕ ਪਹੁੰਚੋਗੇ। ਟਰਾਈ ਰੱਖੋ ਯਾਰ, ਕੁਛ ਨਹੀਂ ਯਾਰ ਜਿਹੜੀ ਗੱਲ ਆ, ਠੀਕ ਆ।
ਆ ਗਿਆ ਮੈਂ ਉਹਦੇ ਕੋਲੇ ਜਾਇਆ ਮੜਾ। ਚੰਗਾ ਸਰਸੂ।
4 ਪੇਸ਼ੈਂਟ ਨੇ ਮਿੱਤਰੋ, ਹਲੇ ਇੱਕ ਆਉਂਦੇ ਨੇ। ਫਿਰ ਮਿਲੇ ਜੀ ਆਪਣੇ ਪਿੱਥੋਂ ਵਾਲੇ ਪੇਸ਼ੈਂਟ, ਆਜੋ ਇਹਨਾਂ ਨਾਲ ਵੀ ਕਰਾਉਣੇ ਆ ਗੱਲਾਂ ਬਾਤਾਂ।
ਹੁਣ ਠੀਕ ਹੈ ਵੀਰ ਜੀ ਮੈਨੂੰ।
ਹਾਂਜੀ ਸੰਤ ਜੀ, ਦਿਓ ਰਿਵਿਊ ਆਪਣੇ ਦਰਸ਼ਕਾਂ ਨੂੰ, ਪਤਾ ਲੱਗੇ ਵੀ ਕਿਵੇਂ ਆ, ਕਿੰਨਾ ਕੁ ਫਰਕ ਹੈ, ਕੀ ਗੱਲਬਾਤ ਆ।
ਆਹ ਦੇਖ ਲਓ ਜੀ, ਮੂੰਹ ਤੋਂ ਚਿਹਰੇ ਤੋਂ ਦੇਖ ਲਓ, ਹੁਣ ਹੋ ਗਿਆ ਮੈਨੂੰ ਤਕਰੀਬਨ ਮਹੀਨੇ ਵਾਂਗੂ ਹੋ ਗਿਆ ਨਾ ਜੀ।
ਹਾਂ ਮਹੀਨਾ ਹੋ ਗਿਆ।
ਹਾਂਜੀ, ਹੁਣ ਮਾੜਾ ਮੋਟਾ ਬਸ ਚਾਹ ਵਗੈਰਾ ਰੋਟੀ ਵਗੈਰਾ ਖੁਰਾਕ ਵੱਧ ਗਈ ਜੀ।
ਹਾਂ
ਹਾਂ, ਤੇ ਡਾਇਟ ਤੇ ਜ਼ੋਰ ਰੱਖੀਦਾ ਜੀ, ਹੁਣ ਨਸ਼ਾ ਪੱਤਾ ਤਾਂ ਕੋਈ ਹੈ ਨਹੀਂ। ਤੇ ਅੱਜ ਇੱਕ ਮੁੰਡਾ ਹੋਰ ਦਾਖਲਾ ਕਰਾਉਣਾ ਹੈ ਜੀ, ਆਹ ਮੁੰਡਾ ਹੈ ਜੀ, ਆ ਜਾ।
ਹਾਂ, ਵੈਰੀ ਗੁੱਡ। ਆ ਜਾ ਬਾਈ ਆ ਜਾ, ਝਾਕਦਾ ਕਿਉਂ ਯਾਰ?
ਹਾਂਜੀ,
ਵਧੀਆ ਯਾਰ, ਨਿਕਲੋ ਯਾਰ ਵੀਰੇ ਚੋਂ। ਚੰਗਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਬਾਈ ਜੀ, ਤੁਸੀਂ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਵੀ ਇੰਨੀ ਹੈਲਪ ਕਰ ਰਹੇ ਹੋ ਬਾਈ ਯਾਰ, ਕਿਆ ਬਾਤ ਹੈ।
ਉਹ ਨਹੀਂ, ਆਪ ਹੀ ਮੈਨੂੰ ਆਪ ਹੀ ਵਧੀਆ ਲੱਗਿਆ। ਹੁਣ ਤੁਸੀਂ ਜਿਵੇਂ ਬਠਿੰਡਾ ਪੈ ਜਾਂਦਾ ਪਿੱਥੋਂ ਨੂੰ।
ਹਾਂਜੀ ਹਾਂਜੀ, ਬਠਿੰਡਾ ਜੀ।
ਨਾ ਨਾ ਵਧੀਆ ਯਾਰ ਆਪਣਾ।
20-25 ਮੁੰਡਿਆਂ ਦੇ ਤੋਂ ਪਹਿਲਾਂ ਤੁਸੀਂ ਛਡਾਤਾ ਜੀ, ਬਾਕੀ ਜਿੰਨੇ ਵੀ ਕਰਾਂਗੇ ਜੀ ਵੱਧ ਤੋਂ ਵੱਧ ਹੈਲਪ, ਤੁਹਾਡੇ ਹੀ ਹੈ ਜੀ ਸਾਰਾ ਕੁਛ ਦਾ ਇਹ ਯੋਗਦਾਨ ਬਹੁਤ ਵੱਡਾ।
ਹੂੰ ਹੂੰ ਨਾ ਨਾ, ਮੈਨੂੰ ਐ ਹੁੰਦਾ ਯਾਰ ਵੀ ਦਰਸ਼ਕ ਅਗਲਾ ਕਹਿੰਦਾ ਉਦੇ ਕਹਿੰਦੇ ਸੀ ਵੀ ਹੁਣ ਐ ਦਿਖਾਇਆ ਵੀ ਜਾਵੇ ਵੀ ਰਿਵਿਊ ਵੀ ਪਵੇ ਯਾਰ ਬੰਦੇ ਦਾ।
ਨਾ ਜ਼ਰੂਰੀ ਹੈ ਜੀ ਇਹ, ਆਪਾਂ ਕੋਈ ਆਪਾਂ ਉਹਦੇ ਮਾਰੇ ਨਹੀਂ ਵੀਡੀਓ ਤੁਸੀਂ ਬਣਾਉਂਦੇ ਵੀ ਪਤਾ ਲੱਗੇ ਹੋਰ ਜਾਗਰੂਕ ਹੋਣ।
ਹੈਂ ਹਾਂ ਹਾਂ ਹਾਂ, ਬਸ ਐਂ ਹੀ ਕਹਿਣਾ ਲੈਣ ਯਾਰ ਦਵਾਈ, ਮੇਰਾ ਮਕਸਦ ਐ ਵੀ ਲੈਣ ਦਵਾਈ, ਮੰਨਣ ਯਾਰ ਵੀ ਮਰੀਜ਼ ਆ, ਠੀਕ ਆ, ਐ ਨਾ ਸਮਝਣਾ ਵੀ ਜਿਵੇਂ ਵੀ ਨਸ਼ਾ ਕਰਦੇ ਆ, ਕੋਈ ਕ੍ਰਾਈਮ ਕਰਤਾ, ਆਪਾਂ ਕੋਈ ਅਪਰਾਧੀ ਥੋੜੀ ਆ ਯਾਰ।
ਹਾਂ ਲੋਕ। ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਕੋਈ ਅਪਰਾਧੀ ਨਹੀਂ ਜੀ, ਮਾਨਸਿਕ ਤੌਰ ਤੇ ਬੰਦਾ ਉਹ ਹੁੰਦਾ ਟੁੱਟ ਜਾਂਦਾ, ਉਹਦਾ ਸਾਥ ਦਿਓ ਜਿਵੇਂ ਆਹ ਮੁੰਡੇ ਦਾ ਅਸੀਂ ਦੇਣ ਆਏ ਆ ਤੁਸੀਂ ਜਿਵੇਂ।
ਹੈਂ ਟੁੱਟ ਜਾਂਦਾ ਯਾਰ। ਹਾਂ ਨਾ ਵਧੀਆ ਯਾਰ।
ਹਾਂਜੀ ਦੇਖ ਲਓ, ਰਾਮਪੁਰੇ ਤੋਂ ਆਏ ਜੀ, ਪਿੱਥੋਂ ਤੋਂ ਮੁੰਡਾ ਸੈੱਟ ਹੋ ਜਾਊਗਾ ਜੀ, ਪ੍ਰਮਾਤਮਾ ਦੀ ਕਿਰਪਾ, ਬਾਕੀ ਇਹਦਾ ਮਨ ਹੋਣਾ ਚਾਹੀਦਾ ਹੈਗਾ ਜੀ ਪੱਕਾ ਹੁਣ ਮਨ ਤੇ।
ਹਾਂ ਨਾ ਨਾ ਹੋ ਜਾਏਗਾ ਬਾਈ ਸੈੱਟ ਯਾਰ।
ਨਾ ਕੋਈ
ਬਸ ਤੂੰ ਤਾਂ ਲਾਏਗਾ ਹੁਣ ਕਿੰਨੇ ਦਿਨ? 10 ਦਿਨ?
ਹਾਂਜੀ, 10 ਦਿਨ ਲਾਉਂਗਾ ਮੈਂ ਹੁਣ ਜੀ।
10 ਦਿਨਾਂ 'ਚ ਪੂਰਾ ਸੈੱਟ ਹੋ ਜਾਏਗਾ ਯਾਰ। ਚਲੋ ਦਵਾਈਆਂ ਦਵਾਈਆਂ ਲੱਗੀਆਂ, ਬੋਤਲਾਂ ਬੋਤਲਾਂ, ਪੂਰਾ ਓਕੇ ਰਿਪੋਰਟ ਹੋ ਜਾਏਗਾ, ਠੀਕ ਆ।
ਠੀਕ ਹੈ ਜੀ।
ਕਾਇਮ ਰਹੀ ਬਸ ਆਪਦੇ ਫੈਸਲਾ ਯਾਰ, ਬੰਦੇ ਦਾ ਟੱਲ ਹੁੰਦਾ ਜਿਵੇਂ ਮੈਂ ਕਹਿਣਾ ਹੁੰਦਾ,
ਨਾ ਕੋਈ ਨਾ ਜੀ, ਹੁਣ ਛੱਡਾਂਗੇ ਜੀ,
ਬਿਲਕੁਲ ਬਿਲਕੁਲ,
ਠੀਕ ਆ ਨਾ।
ਹੁਣ ਨਹੀਂ ਪਹਿਲਾਂ ਵਾਂਗੂ।
ਗੁਰੂਆਂ ਦਾ ਨਾਮ ਵਾਹਿਗੁਰੂ ਵਾਹਿਗੁਰੂ ਨਾਮ ਜਪਿਆ ਕਰ, ਦੇਖੀ ਤੇਰੇ ਅੰਦਰ ਐਕਟੀਵਿਟੀ ਬਾਏਂ ਸਿਰਾ ਹੋ ਜੂ।
ਆਏ ਹਾ ਹੋਰ ਯਾਰ ਮੈਨੂੰ ਤਾਂ ਐਂ ਵੀ ਚੌ ਚੜਦਾ ਜਿਵੇਂ ਹੁਣ ਤੁਸੀਂ ਚੱਲੇ।
ਚੰਗਾ ਵੀਰੇ,
ਚੱਲ ਠੀਕ ਆ, ਚੰਗਾ ਯਾਰ। ਚੱਲ ਮੈਂ ਤਾਂ ਐਂ ਕਹਿਣਾ ਯਾਰ, ਜਿਵੇਂ ਹੁਣ ਮੈਨੂੰ ਆਹ ਵੀ ਚੀਜ਼ਾਂ ਦਾ ਚਾਅ ਹੁੰਦਾ ਵੀ ਤੁਸੀਂ ਨਾਲ ਪੇਸ਼ੈਂਟ ਆਪ ਵੀ ਲੈ ਕੇ ਆਉਂਦੇ ਹੋ ਖੁਦ ਯਾਰ, ਵੀ ਆਪ ਛੱਡਦੇ ਹਨਾ ਦੂਜੇ ਨੂੰ।
ਆਪ ਲੈ ਕੇ ਆਉਣੇ ਆ। ਹਾਂਜੀ ਹਾਂਜੀ ਹਾਂਜੀ
ਜੇ ਮੈਂ ਹਰੇਕ ਨੂੰ ਐਂ ਕਹਿਣਾ ਹੁੰਦਾ ਯਾਰ, ਜੇ ਤੁਸੀਂ ਵੀ ਛਡਾਉਣ ਤੇ ਹੋਗੇ ਨਾ, ਨਸ਼ਾ ਖੁਦ ਛੱਡ ਕੇ ਛਡਾਉਣ ਤੇ ਹੋਗੇ ਤੁਸੀਂ ਯਾਰ, ਜ਼ਿੰਦਗੀ ਭਰ ਨਹੀਂ ਨਸ਼ਾ ਕਰਦੇ। ਅੱਧਾ ਅੱਧੇ ਕਹਿੰਦੇ ਹੀ ਨਹੀਂ ਹੁੰਦੇ ਅੱਗੇ ਯਾਰ ਇਹ ਤਾਂ 2 ਸਾਲਾਂ ਬਾਅਦ ਵੀ ਕਰ ਲੈਂਦਾ ਬੰਦਾ, 5 ਸਾਲਾਂ ਬਾਅਦ ਵੀ ਕਰ ਲੈਂਦਾ।
ਹਾਂਜੀ ਹਾਂਜੀ ਹਾਂਜੀ,
ਜੇ ਤੁਸੀਂ ਛਡਾਉਣ ਤੇ ਹੋਗੇ ਯਾਰ, ਮੈਂ ਲਿਖ ਕੇ ਦੇ ਸਕਦਾ ਵੀ ਤੁਸੀਂ ਝਾਕਦੇ ਵੀ ਨਹੀਂ ਯਾਰ ਨਸ਼ੇ ਬਣੇ।
ਬਿਲਕੁਲ ਜੀ ਬਿਲਕੁਲ। ਜਿਵੇਂ ਬਾਈ ਗੁਰਪ੍ਰੀਤ ਮਨੁੱਖਤਾ ਦੀ ਸੇਵਾ ਕਰਦਾ, ਉਸ ਰੋਟੀ ਬਾਈ ਤੁਸੀਂ ਵੀ ਸੇਵਾ ਨਿਭਾ ਰਹੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ।
ਨਹੀਂ ਯਾਰ, ਆਪਾਂ ਨੂੰ ਤਾਂ ਐਂ ਹੁੰਦਾ ਜੀ ਆਪਣੇ ਮਾੜੇ ਜਿਹੇ ਕਰਨ ਤੇ ਯਾਰ ਕਿਸੇ ਦੀ ਜ਼ਿੰਦਗੀ ਬਣਦੀ ਹੈ।
ਹਾਂਜੀ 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 ਹਾਂਜੀ,
ਬਾਕੀ ਜਗਣ ਵਾਲੀ ਤਾਂ ਗੱਲ ਹੀ ਨਹੀਂ ਹੁੰਦੀ ਯਾਰ, ਅੱਧੇ ਵਿੱਚ ਜੱਗੀ ਨਹੀਂ ਜਾਂਦੇ ਹੁੰਦੇ ਵੀਡੀਓ ਐ ਬਾਹ ਫਲਾਣਾ, ਉਹ ਤਾਂ ਸਿੱਖਿਆ ਲੈਣ ਦੀ ਗੱਲ ਆ ਵੀ ਯਾਰ ਸਿੱਖੋ।
ਨਾ ਜੱਗਣ ਵਾਲੀ ਕੀ ਗੱਲ ਹੈ ਬਾਈ। ਹਾਂ, ਆਪਾਂ ਨੂੰ ਹੁਣ ਸਾਨੂੰ ਦੇਖ ਕੇ ਹੋਰ ਬਾਈ ਚਾਰ ਬੰਦਿਆਂ ਦਾ ਜੀ ਕਰੂ।
ਹੈਂ ਹੁਣ ਯਾਰ ਆਪਾਂ ਨੁਕਸ ਥੋੜੀ ਕਰਿਆ ਯਾਰ, ਕੋਈ ਕ੍ਰਾਈਮ ਥੋੜੀ ਕਰਿਆ। ਜਿਵੇਂ ਆਪਾਂ ਬਾਈ ਨੇ ਨਸ਼ਾ ਕਰਦਾ ਜੀ, ਕੋਈ ਨਾ ਯਾਰ ਫੇਰ ਕੀ ਹੁੰਦਾ, ਨਸ਼ਾ ਹੋ ਜਾਂਦਾ, ਗਲਤੀ ਹੋ ਜਾਂਦੀ ਆ, ਠੀਕ ਆ।
ਹਾਂਜੀ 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 ਹਾਂਜੀ, ਹੋ ਜਾਂਦੀ ਹੈ ਬੰਦੇ ਤੋਂ।
ਇੱਕ ਨਸ਼ਾ ਚੀਜ਼ ਇਹੀ ਜਿਹੀ ਵੀ ਜਦੋਂ ਲੱਗ ਜਾਂਦੀ ਆ ਮਗਰ ਆਪਾਂ ਸਮਝਦੇ ਆ ਵਿੱਚ ਲੋਕਾਂ ਨੂੰ ਉਹ ਨਹੀਂ ਬਿਮਾਰੀਆਂ ਹੋ ਜਾਂਦੀਆਂ।
ਹਾਂ ਛੋਟੀ ਉਮਰ
ਇੱਕ ਆਇਆ ਸੀ ਪੇਸ਼ੈਂਟ ਤੇ ਉਹ ਹੱਥ ਧੋਣ ਦੀ ਆਦਤ ਲੈ, ਉਹ ਵੀ ਬਿਮਾਰੀ ਹੋਈ ਆ, ਮਾਨਸਿਕ ਤੌਰ ਤੇ ਉਹ ਵੀ ਆ, ਨਸ਼ੇ ਦੀ ਆ।
ਹਾਂ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ। ਬਸ ਐਂ ਕਹਿੰਦੇ ਆ ਯਾਰ।
ਠੀਕ ਹੈ ਬਾਈ ਜੀ, ਆ ਮੁੰਡੇ ਨੂੰ ਲੈ ਆਪਾਂ ਲੈ ਕੇ ਜਾਂਦੇ ਜੀ।
ਇੱਥੇ ਰਹੇਗਾ ਤਾਂ ਤੂੰ ਹੀ ਬਸ।
ਹਾਂਜੀ ਹਾਂਜੀ।
ਨਾ ਵਧੀਆ ਯਾਰ, ਵਧੀਆ।
ਠੀਕ ਹੈ ਬਾਈ ਜੀ, ਸਾਰਿਆਂ ਨੂੰ ਬੇਨਤੀ ਹੈ ਵੀਰੇ, ਵੀਰ ਬਣ ਕੇ ਛੱਡੋ ਯਾਰ, ਕੋਹੜ ਵੱਢੋ, ਹੋਰ ਇਹਨਾਂ 'ਚ ਕੁਛ ਨਹੀਂ ਯਾਰ, ਬਥੇਰਾ ਕਰਕੇ ਦੇਖ ਲਾ, 10-10 15-15 ਸਾਲ ਹੋ ਗਏ, ਜ਼ਿੰਦਗੀ ਖਰਾਬ ਕਰ ਲਈ ਬਾਈ, ਐਵੇਂ ਕੋਈ ਫਾਇਦਾ ਨਹੀਂ ਇਹਨਾਂ 'ਚ। ਮਾਂ ਪਿਓ ਦੀ ਸੇਵਾ ਕਰੋ, ਯਾਰਾਂ ਮਿੱਤਰਾਂ ਨੂੰ ਬਣਾ, ਲੋਕਾਂ 'ਚ ਯਾਰ ਬਾਈ ਬੰਦਾ ਵਧੀਆ ਲੱਗਦਾ, ਕੋਈ ਮੂੰਹ ਨਹੀਂ ਲਾਉਂਦਾ ਬਾਈ, ਅਗਲਾ ਕਹਿੰਦਾ ਉਹ ਨਸ਼ੇੜੀ ਆ, ਰੋਜੀ ਆ।
ਪਤਾ ਹੀ ਆਪਾਂ ਨੂੰ ਨਸ਼ੇ ਵਾਲਿਆਂ ਦਾ ਯਾਰ।
ਹਾਂਜੀ ਹਾਂਜੀ, ਠੀਕ ਹੈ ਬਾਈ ਜੀ।
ਠੀਕ ਹੈ ਜੀ, ਠੀਕ ਹੈ। ਬਸ ਤਕੜਾ ਰਹੀ ਚੰਗਾ ਵੀਰੇ ਤੂੰ ਵੀ ਯਾਰ। ਛੱਡੋ ਯਾਰ, ਨਿਕਲੋ। ਆ ਜਾ, ਤੈਨੂੰ ਮੈਂ ਉੱਥੇ ਕਰਾ ਦਿੰਦੇ ਆ।
ਆ ਜਾਓ ਇੱਧਰ।
ਨਹੀਂ, ਉਧਰ ਆ ਸੁਖਵਿੰਦਰ ਉਹਨਾਂ ਕੋਲ ਉਧਰ। ਹਾਂ, ਆਹ ਹੈਗਾ, ਇੱਥੇ ਕਰਾਉਣੇ ਆ ਤੁਹਾਨੂੰ। ਆ ਜਾ, ਆ ਜਾ, ਉਹਨੂੰ ਕਹਿ। ਗਰਾਊਂਡ ਮਿੱਤਰੋ ਜਿਹੜਾ ਉਹਦੇ ਤਿਆਰ ਕਰਦੇ ਸੀ ਆਪਾਂ, ਤਿਆਰ ਹੋ ਚੁੱਕਿਆ, ਨੈੱਟ ਬੰਨਿਆ ਗਿਆ, ਰੈਕਟ ਆਪਣੇ ਹੱਥਾਂ 'ਚ ਨੇ, ਠੀਕ ਹੈ। ਚਿੜੀਆਂ ਆਉਂਦੀਆਂ ਨੇ, ਬੰਦਾ ਲੈਣ ਗਿਆ। ਹਾਂ ਆ ਵੀਰੇ, ਨੈੱਟ ਦਾ ਸਾਡੇ ਦਾ ਜਿਹੜਾ ਵੱਡੀ ਗੱਲ ਆ, ਉਦਮ ਕਰਿਆ ਹਨਾ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਸ਼ੁਰੂਆਤ ਕਰਨੀ, ਪਹਿਲ ਕਰਨੀ ਕਿਸੇ ਦੀ, ਪਹਿਲ ਸਾਡੇ ਮਾਸਟਰ ਜੀ ਨੇ ਕਰੀ ਆ। ਉਹ ਕਹੀ ਜਾਂਦੇ ਸੀ ਆਪਾਂ ਚਿੜੀ ਬੱਲਾ ਖੇਡਿਆ ਕਰਾਂਗੇ, ਚਿੜੀ ਬੱਲਾ ਖੇਡਿਆ ਕਰਾਂਗੇ, ਕਿਉਂਕਿ ਅਸੀਂ ਵਾਲੀਬਾਲ ਦਾ ਵੀ ਲਾਇਆ ਸੀ। ਵਾਲੀਬਾਲ ਦਾ ਵੀਰੇ ਆਇਆ ਫਿਰ ਬੰਦੇ ਨਹੀਂ ਪੂਰੇ ਹੁੰਦੇ ਸੀ ਯਾਰ, ਤਾਂ ਕਰਕੇ ਫਿਰ ਬੰਦੇ ਘੱਟ ਜਾਂਦੇ ਸੀ, ਤਾਂ ਕਰਕੇ ਨਜ਼ਾਰਾ ਨਹੀਂ ਸੀ ਆਉਂਦਾ। ਬਾਕੀ ਚਿੜੀ ਆ ਗਈ ਆ ਸਾਡੀ ਚਿੜੀ ਵੀ, ਦੂਜਿਆਂ ਵੀ ਚੱਕ ਹੀ ਲਿਆਉਂਦਾ ਨਾਲ। ਲਾਈਏ ਫਿਰ ਇਹਨੇ, ਉਹ ਵੀ ਆਉਣਗੇ, ਠੀਕ ਹੈ। ਫਿਰ ਤੁਹਾਨੂੰ ਖੇਡ ਕੇ ਵੀ ਦਿਖਾਵਾਂਗੇ ਦਰਸ਼ਕੋ। ਹੁਣ ਸਾਡੇ ਕੋਲੇ ਬੰਦਾ ਵੀਡੀਓ ਬਣਾਉਣ ਵਾਲਾ ਹੈ ਨਹੀਂਗਾ, ਇਹ ਵੀ ਬਹੁਤ ਪੰਗਾ ਪੈ ਜਾਂਦਾ ਹੁੰਦਾ ਮੈਨੂੰ ਬਹੁਤ ਵਾਰੀ, ਕੋਈ ਕੰਮ ਆਪ ਕਰਨਾ ਹੁੰਦਾ ਫਿਰ ਉਹ ਚੀਜ਼ ਦੀ ਵੀਡੀਓ ਨਹੀਂ ਬਣਦੀ, ਠੀਕ ਹੈ। ਉਹੀ ਗੱਲ, ਹੁਣ ਅਸੀਂ ਬੰਦੇ ਖੇਡਣ ਵਾਲੇ ਦੋਵਾਂ, ਤਾਂ ਕਰਕੇ ਹੁਣ ਵੀਡੀਓ ਨਹੀਂ ਬਣਦੀ। ਜਦੋਂ ਹੋਰ ਗੇਮ ਚੱਲੂਗੀ ਉਹਦੀ ਪਾ ਕੇ ਦਿਖਾਵਾਂਗੇ ਤੁਹਾਨੂੰ।
ਕੀ ਹਾਲ ਆ ਜਮੰਦੇ?
ਵਧੀਆ ਵਧੀਆ, ਹੋ ਠੀਕ ਹੈ?
ਲੋਟਾ ਜਰਾ।
ਨੈਟ ਮਾੜਾ ਜਿਹਾ ਉੱਚਾ ਕਰੋ ਯਾਰ, ਵਾਲੀਬਾਲ ਖੇਡੀਏ।
ਹਾਂ ਹਾਂ,
ਨੈਟ ਮਾੜਾ ਜਿਹਾ ਉੱਚਾ ਕਰੋ, ਵਾਲੀਬਾਲ ਖੇਡੀਏ। ਨਾ ਨਾ ਦੁਬਾਰੇ।
ਫਿਰ ਫੋਨ ਫੜਾਇਆ ਸੀ ਮਿੱਤਰੋ ਸਾਡੇ ਬੱਬੂ ਨੂੰ, ਉਹਨੂੰ ਕਿਹਾ ਸੀ ਵੀ ਬਣਾ ਵੀਡੀਓ ਤੇ ਕਰ ਕਮੈਂਟਰੀ।
ਪੁਆਇੰਟ ਪ੍ਰੀਤ ਵੀਰੇ ਦਾ, ਫੇਰ ਵੀਰੇ ਦਾ। ਪਲੇਟ ਡਿੱਗ ਪਿਆ, ਪਲੇਟ ਡਿੱਗ ਪਿਆ।
ਵਿੱਚ ਪੈ ਗਿਆ ਬਲੌਗ।
ਹਾਂ।
ਨਾ, ਇਹ ਤਾਂ ਕੱਟ ਸੀ।
ਚੱਲਦਾ ਮੈਚ ਮਿੱਤਰੋ, ਦੇਖਦੇ ਹਾਂ ਹੁਣ ਕਿਹੜਾ ਜਿੱਤਦਾ। ਓ ਬੱਬੂ, ਕਿਆ ਬਾਤ ਹੈ। ਹਾਂ ਯਾਰ, ਜੇ ਗੇਮਾਂ ਲਾਵੇ ਜੇ ਬੰਦੇ, ਇਹ ਚੀਜ਼ਾਂ ਦਾ ਫਰਕ ਰਹਿੰਦਾ। ਇਹ ਜਿਹੜਾ ਤੂੰ ਕੰਮ ਦਾ ਜਾਣਾ, ਇਹਦੇ ਨਾਲ ਹਟੇਗਾ, ਜਾਂ ਚਿੜੀ ਬੱਲਾ ਖੇਡੇ, ਇਹਦੇ ਨਾਲ ਫਰਕ ਪਊ। ਚੱਕ ਤੂੰ ਤਾਂ ਮੈਨੂੰ ਤਾਂ ਐਂ ਖੇਡਦਾ ਹੀ ਬਾਹਲਾ ਭੈੜਾ ਹੋਏਗਾ, ਤੂੰ ਤਾਂ ਕਿਹੜਾ ਖੇਡਦਾ। ਦੇਖ ਕਿੱਥੋਂ ਚੱਕਦਾ ਉਹ ਜਵਾਕ ਜਾ, ਅੱਪੜ ਦਾ ਜਵਾਕ ਜਾ ਕਾਇਮ।
ਪਲੇਅਰ ਵੀ ਆ ਚੁੱਕੇ ਨੇ ਗਰਾਊਂਡ 'ਚ।
ਫਿਰ ਜਵੰਦੇ ਨੇ ਜੀ ਆਪਦੀ ਸਿਫਾਰਸ਼ ਲਾਈ, ਕਹਿੰਦਾ ਪ੍ਰੀਤ ਬਾਈ ਡਿੱਗਣ ਵਾਲੀ ਡਿਲੀਟ ਕਰਦੀਂ।
ਓਹੋ, ਚਿੜੀ ਚੱਲ ਪਈ, ਚੱਲ।
ਡਿਲੀਟ ਕਰ ਦੇ ਪ੍ਰੀਤ, ਡਿੱਗਣ ਵਾਲੀ।
ਜਵੰਦੇ ਨੂੰ ਕੌਣ ਸਮਝਾਵੇ ਵੀ ਐਂ ਕਿਤੇ ਡਿਲੀਟ ਹੁੰਦੀ ਹੁੰਦੀ ਆ ਬੌਲਿਆ। ਮਸਾਂ ਤਾਂ ਮਿਲਿਆ ਸਾਨੂੰ ਮੌਕਾ ਇਹੋ ਜਿਹਾ।
ਸਿਹਤ ਤੋਂ ਉੱਤੇ ਕੁਝ ਨਹੀਂ ਹੈਗਾ ਮਿੱਤਰੋ, ਕੱਢਿਆ ਕਰੋ ਖੇਡ ਲਈ time. Thank you, thank you. ਕੱਢਿਆ ਕਰੋ ਟਾਈਮ ਯਾਰ, ਜਿਹੜੀ ਗੱਲ, ਕਿਉਂਕਿ ਇਹ ਤੰਦਰੁਸਤੀ ਹੈ ਸਾਰਿਆਂ ਤੋਂ ਵੱਡੀ। ਜਿਹਦੇ ਕੋਲੇ ਪੈਸਾ ਵੀ ਹੈ, ਲੋਕਾਂ ਕੋਲੇ ਅਮੀਰੀ ਵੀ ਹੈ, ਪਰ ਸਿਹਤ ਤੋਂ ਉੱਤੇ ਕੁਝ ਨਹੀਂ। ਜਿਹੜਾ ਅੱਜ ਬਿਮਾਰ ਪਿਆ, ਉਹਦੇ ਲਈ ਆਹ ਇੱਕ ਸੁਪਨਾ ਹੀ ਆ। ਆਪਾਂ ਤਾਂ ਵਧੀਆ ਹੱਡ ਪੈਰ ਚੱਲਦੇ ਨੇ ਬਾਈ, ਕੱਢਿਆ ਕਰੋ ਟਾਈਮ। ਚੱਕੋ ਵੀ। ਆਹ ਤੇਰੇ ਬਣੀ।
ਆਹ ਤਾਂ ਬਾਹਰ ਆ ਯਾਰ, ਆਹ ਤਾਂ ਬਾਹਰ ਆ, ਦੇਖੀ।
ਬਾਈ ਮੈਨੂੰ ਨਹੀਂ ਪਤਾ ਰੌਣਕ ਆਪਾਂ ਨੇ।
ਰੋਟਾ ਵੀ ਪੂਰਾ ਮਸ਼ਹੂਰ ਆ ਮਿੱਤਰੋ ਸਾਡੇ ਫਿਰ ਰੋਂਡ ਪਾਉਣ 'ਚ ਤੇ ਝੂਠ ਬੋਲਣ 'ਚ, ਇਹ ਦੋ ਚੀਜ਼ਾਂ 'ਚ ਨੰਬਰ 1 ਆ ਰੋਟਾ।
ਆ ਵੀ ਬਾਹਰ ਆ।
ਵੀਰੇ ਕਹਾਣੀ ਪੂਰਾ ਚੱਲਦਾ ਮੈਚ, ਦੇਖੋ ਦਿਖਾਉਂਦੇ ਆ ਤੁਹਾਨੂੰ ਲਾਈਵ ਜਮਾ ਵੀ ਕਿਹੜਾ ਜਿੱਤੂ। ਦੇਖੋ ਜੀ, ਇੱਕ ਪਾਸੇ ਰੋਟਾ, ਇੱਕ ਪਾਸੇ ਗਿਫਟੀ। ਓ ਜੀ, ਤੁਹਾਡੇ ਸਾਹਮਣੇ ਜੀ, ਹੁਣ ਦੇਖ ਲਓ ਤੁਸੀਂ ਰੋਂਡ ਕਿਹਨੇ ਪਾਇਆ ਜੀ। ਇਹ ਦੁਬਾਰੇ ਦੇਖੋ ਜੀ। ਬੈਠ ਕੇ ਸੀ ਮਿੱਤਰੋ, ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਦੇਖਿਆ ਸੀ, ਕੱਲ੍ਹ ਵਾਲੇ 'ਚ ਤਾਂ ਸ਼ੁਰੂਆਤ ਹੀ ਕਰੀ ਸੀ, ਅੱਜ ਢਾਹ ਚੁੱਕੀ ਹੈ। ਤੁਹਾਨੂੰ ਸਮਾਰ ਕੇ ਦਿਖਾਉਣੇ ਵਿੱਚੋਂ ਯਾਰ ਕਿਵੇਂ ਬਣੀਆਂ ਹੋਈਆਂ ਸੀ, ਲੰਡੂ ਗੱਲ ਨਹੀਂ ਹੈਗੀ ਕੋਈ। ਹਾਂਜੀ ਮਾਨਸਾ ਜੀ।
ਠੀਕ ਹੈ ਜੀ, ਠੀਕ ਹੈ, ਵਧੀਆ।
ਵਧੀਆ ਵਧੀਆ। ਮੱਛਰਦਾਨੀ ਤਾਂ ਹਟ ਕੇ ਬਸ ਲਾਉਣਾ ਹੁਣ ਤਾਂ ਬਸ ਗਿਆ ਟਾਈਮ ਹੋ ਗਿਆ ਮੱਛਰ। ਹਾਂ ਜੀ ਬਾਈ, ਐਂ ਬਣੀਆਂ ਹੋਈਆਂ ਸੀ, ਬਹੁਤ ਪੁਰਾਣੀਆਂ ਬਣੀਆਂ ਹੋਈਆਂ ਸੀ ਦਾਦੇ ਟਾਈਮ ਦੀਆਂ। ਆਹ ਦੇਖੋ, ਅਰੇ ਆਏਂ ਆ ਬਾਈ, ਐ ਅਲਮਾਰੀਆਂ ਅਲਮੂਰੀਆਂ ਬਣੀਆਂ ਸੀ ਤਾਂ ਐ ਆਲਿਆਂ ਦਾ ਟਾਈਮ ਰਿਵਾਜ ਹੁੰਦਾ ਸੀ ਉਦੋਂ, ਐ ਤਾਂ ਰੱਖਦੇ ਹੁੰਦੇ ਜਗ੍ਹਾ ਜੀ। ਆਹ ਤਾਂ ਬਹੁਤ ਪੁਰਾਣੀਆਂ ਨੇ ਖਿੜਕੀਆਂ, ਉਦੋਂ ਤਾਂ ਕੋਈ ਟਾਵਾਂ ਹੀ ਲਾਉਂਦਾ ਹੁੰਦਾ। ਆਹ ਪੱਖਿਆਂ ਦੀਆਂ ਸੁੱਚਾਂ ਆਈਆਂ ਜੀ, ਇਹ ਤਾਂ ਮਗਰੋਂ ਲਵਾਈਆਂ ਨੇ। ਉਹ ਆਹ ਪੁਰਾਣੀ ਆ ਅਮਨ ਫੈਨ ਜੀ, ਤਾਰਾਂ ਦੀ ਫਿਟਿੰਗ ਐ ਲੋਡ ਕਰਦੇ ਹੁੰਦੇ ਉਦੋਂ ਐ। ਠੀਕ ਆ। ਚਲੋ, ਉਹ ਟਾਈਮਾਂ 'ਚ ਸੋਫਾ ਪੀਸ ਬਣੇ ਹੋਏ ਸੀ ਪੂਰੇ, ਫਿਟਿੰਗ ਜਿਵੇਂ ਮੈਂ ਤੁਹਾਨੂੰ ਦਿਖਾਈ ਹੈ। ਠੀਕ ਆ, ਲਾਈਟਰ ਲੱਗਿਆ ਸੀ।
ਗੇਟ ਬਾਹਲੇ ਪੁਰਾਣੇ ਨੇ ਹਨਾ, ਹੁਣ ਤਾਂ ਧੁੱਪੋਂ ਹੀ ਖਰਾਬ ਕਰ ਦਿੰਦੀ ਐ। ਹਾਂ, ਮੀਂਹਾਂ ਨੇ। ਐ ਸੀ ਮਿੱਤਰੋ, ਦੇਖੋ ਆਹ ਢਾਹ ਤੀ ਪੂਰੀ ਐ ਬਣੀ ਹੋਈ ਸੀ ਯਾਰ, ਐਸੀ ਗੱਲ ਨਹੀਂ ਸੀ, ਪੂਰੀ ਐ ਅਲਮਾਰੀਆਂ ਨਮੂਰੀਆਂ ਸ਼ੀਸ਼ਾ ਲੱਗ ਕੇ ਉਹ ਟਾਈਮਾਂ 'ਚ ਪੂਰੀ। ਅੰਦਰ ਦੇਖੋ ਫੱਟੀਆਂ ਲੱਗ ਕੇ ਐ ਸੀ ਗੱਲਬਾਤ ਪੂਰੀ। ਆ ਸਮਾਂ ਹੁੰਦਾ, ਜਿਵੇਂ ਆਪਾਂ ਕੱਲ੍ਹ ਦੱਸਿਆ ਸੀ, ਕੋਈ ਟਾਈਮ ਕਦੋਂ ਬਣਦੀ ਹੈ, ਇੱਕ ਦਿਨ ਢਹਿੰਦੀ ਹੈ ਹਨਾ ਹਰੇਕ ਚੀਜ਼ ਯਾਰ। ਆਹ ਹੁਣ ਆਹ ਬਣੀਆਂ ਨੇ ਇੱਕ ਟਾਈਮ ਤੇ, ਇਹ ਵੀ ਜਵਾਕ ਆਉਣਗੇ, ਢਾਉਣਗੇ ਹਨਾ। ਸਮੇਂ ਦੀਆਂ ਗੱਲਾਂ ਨੇ, ਜਿਵੇਂ ਕਹਿੰਦੇ ਆ, ਸਮਾਂ ਸਾਰਿਆਂ ਤੋਂ ਤਾਕਤਵਰ ਕਹਿੰਦੇ ਸਮਾਂ ਚੀਜ਼। ਕਲਰ ਵੀ ਦੇਖੋ ਕੈਸੇ ਕਰੇ ਹੋਏ ਸੀ ਨਾ, ਉਹ ਟਾਈਮਾਂ ਦੇ ਕਲਰ ਕਰੇ ਹੋਏ ਨੇ, ਐ ਨਹੀਂ ਹੈਗਾ ਵੀ ਮਗਰੋਂ ਕਰੇ ਨੇ। ਦੇਖੋ ਐ ਹਾਲੇ ਤੱਕ ਪਏ ਨੇ। ਆ ਬਾਹਰੇ ਆ ਜਿਹੜਾ ਰੰਗ, ਇਹ ਵੀ ਉਹ ਟਾਈਮ ਪੰਜ ਇਹਨਾਂ ਦੇ ਰੰਗ ਤਾਂ ਉਦੋਂ ਦਾ ਹੀ ਕਰਿਆ ਹੋਇਆ ਹਨਾ, ਲਿਹਾ ਨਹੀਂ ਸੀ ਦੇਖ ਹਨਾ। ਉਹ ਟਾਈਮਾਂ ਦਾ ਰੰਗ ਆ ਮਿੱਤਰੋ, ਆ ਡਿਜ਼ਾਈਨ ਜੇ ਵੀ ਉਹ ਟਾਈਮਾਂ ਦੇ ਨੇ, ਲਹੇ ਨਹੀਂ ਸੀ। ਚੱਕੋ ਬਾਈ, ਦਿਖਾਤਾ ਤੁਹਾਨੂੰ ਸਾਡਾ ਪੁਰਾਣਾ ਘਰ ਮੇਰੇ ਦਾਦੇ ਦਾ। ਬਾਈ ਦੀ ਬੈਠਕ ਹੁੰਦੀ ਸੀ, ਉਹ ਬੇਬੇ ਦੀ। ਢਾਹ ਤਾਂ ਐ ਹੁੰਦਾ ਸੀ। ਆਹ ਪੁਰਾਣੀ ਹੁੰਦੀ ਸੀ, ਆਹ ਸੁਭਾਅ ਸੀ ਇੱਕ ਪੁਰਾਣੀ, ਇਹ ਵੀ ਢਹਿ ਕੇ ਤਾਂ ਹੁਣ ਬਣ ਗਈ ਸੀ। ਠੀਕ ਆ, ਆਹ ਸੀ ਇਹ ਸਾਡਾ ਪੁਰਾਣਾ ਘਰ ਸੀ, ਮਤਲਬ ਵੀ ਡੈਡੀ ਹੋਣਾਂ ਵੇਲੇ ਦਾ। ਉਹ ਤੋਂ ਬਾਅਦ ਫਿਰ ਅੱਡ ਅੱਡ ਪੈ ਗਏ ਸੀ। ਆਹ ਬਾਲੇ ਪਏ ਨੇ ਮਿੱਤਰੋ, ਬਾਲੇ ਵੀ ਉਹੀ ਨੇ, ਰੰਗ ਉਦੋਂ ਦਾ ਕਰਿਆ ਹੋਇਆ ਹਨਾ ਮਾਨਸੇ। ਦੇਖੋ ਲੱਗਿਆ ਲੁੱਗਿਆ ਨਹੀਂ ਬਾਈ, ਦੇਖੋ ਐ ਉਦੋਂ ਦੀ ਯਾਰ ਲੱਕੜ ਹੋਣਾ ਤਾਂ ਉਦੋਂ ਹੀ ਚਾਰ ਦਿਨਾਂ 'ਚ ਹੀ ਲੱਕੜ ਨੂੰ ਵੀ ਲੱਗ ਜਾਣਾ।